ਨਗਰ ਪਿੰਡ ਬੀੜ ਰਾਉਕੇ ਸਮੁੱਚੀ ਸੰਗਤ ਨੂੰ ਬੜਾ ਮਾਣ ਹੈ। ਸਾਡੇ ਨਗਰ ਦੇ ਨੌਜਵਾਨ ਅਜਾਇਬ ਸਿੰਘ ਪੁੱਤਰ ਤੇਜਾ ਸਿੰਘ, ਪੋਤਰਾ ਮੁਖਤਿਆਰ ਸਿੰਘ, ਜੋ ਯੂਰਪ ਦੀ ਧਰਤੀ ਤੇ ਕਬੱਡੀ ਦੇ ਖੇਡ ਦੇ ਵਿੱਚ ਗਿਆ ਸੀ, ਸਾਡੇ ਪਿੰਡ ਦੇ ਲਈ ਸਾਡੇ ਪਿੰਡ ਬੀੜ ਰਾਉਕੇ ਦਾ ਨਾਂ ਰੋਸ਼ਨ ਕਰਕੇ ਆਇਆ ਹੈ। ਅਸੀਂ ਉਸ ਦੇ ਸੰਬੰਧ ਵਿੱਚ ਸਮੁੱਚੇ ਨਗਰ ਨੇ ਉਹਦਾ ਹੌਸਲਾ ਅਫਜ਼ਾਈ ਕਰਨ ਦੇ ਲਈ ਅੱਜ ਹਾਰ ਪਾ ਕੇ ਉਹਦਾ ਮਾਨ ਸਨਮਾਨ ਕੀਤਾ ਗਿਆ ਹੈ। ਬੜੀ ਮਾਣ ਦੀ ਗੱਲ ਹੁੰਦੀ ਹੈ ਜਦੋਂ ਇਹੋ ਜਿਹੇ ਨੌਜਵਾਨ ਖੇਡਾਂ ਦੇ ਵੱਲ ਜਾਂਦੇ ਆ ਤੇ ਜਿੱਤ ਪ੍ਰਾਪਤ ਕਰਦੇ ਆ। ਉਹਨਾਂ ਨੂੰ ਦੇਖ ਕੇ ਸਾਡੇ ਹੋਰ ਵੀ ਜਿਹੜੇ ਛੋਟੇ ਬੱਚੇ ਆ, ਉਹਨਾਂ ਨੂੰ ਵੀ, ਉਹਨਾਂ ਦਾ ਮਨੋਬਲ ਵੀ ਉੱਚਾ ਹੁੰਦਾ ਹੈ ਵੀ ਜੇਕਰ ਅਸੀਂ ਵੀ ਇਸ ਵੱਲ ਕਦਮ, ਜਿੱਤ ਵੱਲ ਕਦਮ ਕਰਾਂਗੇ ਤਾਂ ਜਿਹੜਾ ਸਾਡਾ ਵੀ ਇਸ ਤਰ੍ਹਾਂ ਨਗਰ ਜਿਹੜਾ ਹਾਰ ਪਾ ਕੇ ਮਾਨ ਸਨਮਾਨ ਕਰੂਗਾ। ਪਿਛਲੇ ਦਿਨੀਂ ਵੀ ਇਹਨਾਂ ਨੌਜਵਾਨਾਂ ਨੇ, ਜਿਹਨੂੰ ਅਸੀਂ ਗੇਜੂ ਵੀ ਕਹਿ ਦਿੰਦੇ ਆ ਮਾਨ ਦੇ ਨਾਲ, ਇਹਨਾਂ ਦੇ ਸਮੁੱਚੇ ਗਰੁੱਪ ਨੇ ਸਾਡੇ ਨਗਰ ਦੇ ਲਈ ਬਹੁਤ ਜ਼ਿਆਦਾ ਟਰਾਫੀਆਂ ਜਿੱਤ ਕੇ ਗੁਰੂ ਘਰ ਦੇ ਵਿੱਚ ਰੱਖੀਆਂ। ਅਸੀਂ ਇਸ ਗੱਲ ਦੀ ਸਮੁੱਚੀ ਸੰਗਤ ਵੱਲੋਂ ਇਹਨਾਂ ਨੂੰ ਵਧਾਈ ਦਿੰਦੇ ਹਾਂ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ।